ਜਿੰਦਾਬਾਦ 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 ਇਹਨਾਂ ਦੇ ਹੱਕ ਮਾਰਨ ਵਾਲੀ ਸਰਕਾਰ ਮੁਦਬਾ ਮੁਦਬਾ ਸਰਹਦਾਂ ਦੀ ਬਿਨਾ ਬਰਬਾਦ ਕਰਨ ਵਾਲੀ ਸਰਕਾਰ ਮੁਦਬਾ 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 ਪਾਣੀ ਛੱਡਣ ਵਾਲੀ ਸਰਕਾਰ ਮੁਦਬਾ ਮੁਦਬਾ ਸਰਦਾਰ ਜਰਸੀ ਕਮੇਟੀ ਜਿੰਦਾਬਾਦ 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 ਜਸਬੀਰ ਸਿੰਘ ਪ੍ਰਧਾਨ ਹਾਪੀਟ ਦੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕਹਿਣਾ ਚਾਹੋਗੇ ਅੱਜ ਉਹ ਜਿਹੜੇ ਬੰਦੇ ਨਹੀਂ ਆਏ ਅਸੀਂ ਇਹ ਮਸਲਾ ਜੀ ਬਹੁਤ ਕਬੀਰ ਇਹਨਾਂ ਕਿਸਾਨਾਂ ਨੂੰ ਤੁਸੀਂ ਜਿਹੜੇ ਦੇਖ ਰਹੇ ਹੋ ਪਿਛਲੀ ਵਾਰ ਜਿਹੜਾ 2023 ਦੇ ਵਿੱਚ ਹੜੀ ਰੂਪੀ ਪਾਣੀ ਵਗਿਆ ਸੀ ਇਹਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਸੀ ਜਿਨ੍ਹਾਂ ਦੀਆਂ ਜ਼ਮੀਨਾਂ ਵੀ ਤਬਾਹ ਹੋ ਗਈਆਂ ਸਾਰੀਆਂ ਪਿੰਡ ਕੋਲੋਂ ਮਤੇ ਜ਼ਿਆਦਾਤਰ ਕੁੱਤੀ ala ਹੋ ਗਿਆ ਦੀਨੇ ਕਿ ਹੋ ਗਿਆ ਇਹ ਪਿੰਡਾਂ ਦਾ ਨੁਕਸਾਨ ਬੇहद ਜ਼ਿਆਦਾ ਹੋ ਗਿਆ ਸੀ ਸਾਰੀ ਜ਼ਮੀਨ ਖਰਾਬ ਹੋ ਗਈ ਸੀ ਇਨਾਂ ਕੋਲੇ ਕਿਸਾਨਾਂ ਕੋਲੇ ਕਣਕ ਵੀ ਜਿਹੜੀ ਇਹਨਾਂ ਕੋਲੇ ਬਜਾਈ ਨਹੀਂ ਸੀ ਹੋ ਸਕੀ ਇਹਨਾਂ ਜ਼ਮੀਨਾਂ ਦੇ ਵਿੱਚ ਅੱਜ ਫਿਰ ਇੱਕ ਅਨਗਹਿਲੀ ਕਾਰਨ ਪ੍ਰਸ਼ਾਸਨ ਦੀ ਜੋ ਆਪਣੇ ਨੋਜਦਾ ਇੱਥੇ سپਰ ਲੱਗ ਰਿਆ ਸੀ ਉਹਦੇ ਕਰਕੇ ਜੋ ਕਿਸਾਨਾਂ ਨੇ ਇੱਕ ਪਹਿਲਾਂ ਮਿੱਟੀ ਪਾ ਕੇ ਆਪਦੀ ਬੰਨ ਲਾਇਆ ਹੋਇਆ ਸੀ ਇਹ ਬੰਨ ਟੁੱਟ ਗਿਆ ਸੀ ਜਿਹਦੇ ਕਾਰਨ 3000 ਏਕੜ ਜ਼ਮੀਨਾਂ ਜਿਹੜੀ ਫਸਲ ਵੀ ਤਬਾਹ ਹੋ ਗਈ ਬਿਲਕੁਲ ਝੋਨੇ ਦੀ ਸਾਰਾ ਉੱਤੇ ਖਰਚਾ ਕਰ ਚੁੱਕੇ ਸੀ ਕਿਸਾਨ ਉਹਨਾਂ ਦਾ ਝੋਨਾ ਜਿਹੜਾ ਬਿਲਕੁਲ ਹੀ ਮਾਰਿਆ ਗਿਆ ਹੈ ਅਸੀਂ ਇਹ ਇੱਕ ਦੋ ਅੱਜ ਕੰਮ ਸ਼ੁਰੂ ਕਰਵਾਇਆ ਠੇਕੇਦਾਰ ਨੂੰ ਕਿਹਾ ਵੀ ਇਹ ਸਾਡੀ ਜਿਹੜਾ ਬੰਨ ਸੀ ਟੁੱਟਾ ਇੱਥੋਂ ਉਹ ਬੰਨ ਬੰਨ ਕੇ ਦਿੱਤਾ ਜਾਵੇ ਤਾਂ ਜੋ ਇਹਨਾਂ ਦੇ ਹੁਣ ਪਾਣੀ ਆਵੇ ਜਾਂ ਝੋਨਾ ਕੋਈ ਥੋੜਾ ਬਾਧਾ ਵਸ ਸਕੇਗਾ ਔਰ ਸਰਕਾਰ ਕੋਲੋਂ ਮੰਗ ਕਰਦੇ ਵੀ ਇਹਨਾਂ ਦੀ ਤੁਰੰਤ ਗੁਰਦੌਰੀ ਕੀਤੀ ਜਾਵੇ ਤਾਂ ਜੋ ਇਹਨਾਂ ਨੂੰ ਕੁਝ ਮੁਆਵਜ਼ਾ ਮਿਲ ਸਕੇ ਪਹਿਲਾਂ ਹੀ ਬਹੁਤ ਇਹ ਕਿਸਾਨ ਜਿਹੜੇ ਨੇ 17 ਸਾਲਾਂ ਤੋਂ ਜਿਹੜੀ ਆਪਦੀ ਪੀੜ ਹੈ ਸਮਾਈ ਬੈਠੇ ਨੇ ਕਿਉਂਕਿ ਇਹਨਾਂ ਦੀਆਂ ਮਾਲਕੀਆਂ ਜ਼ਮੀਨਾਂ ਨੇ ਇਹ ਜਿਹੜਾ ਹਾਰੀ ਕੇ ਹੈ ਬੰਨ ਕੇ ਤਕੇ ਨਾਲ ਇਹਨਾਂ ਜ਼ਮੀਨਾਂ ਤੇ ਕਬਜ਼ਾ ਕਰਕੇ ਸਰਕਾਰ ਵੱਲੋਂ ਪਾਣੀ ਛੱਡਿਆ ਹੋਇਆ ਏ ਇਹਨਾਂ ਦਾ ਕਸੂਰ ਕੋਈ ਨਹੀਂ ਗਾ ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਹਰ ਵਾਰੀ ਮਾਰਦੇ ਹੋ ਸਾਡੇ ਕਿਸਾਨ ਤੁਸੀਂ ਆਪਣੀ ਜਗ੍ਹਾ ਖਰੀਦੋ ਔਰ ਪਾਣੀ ਦਾ ਇੰਤਜ਼ਾਮ ਕਰੋ ਜਾਂ ਇਹਨੂੰ ਨਹਿਰ ਬਣਾ ਕੇ ਨਹਿਰੀ ਰੂਪ ਕਰਕੇ ਜ਼ਮੀਨਾਂ ਅਕਵਾਇਰ ਕਰਕੇ ਕਿਸਾਨਾਂ ਨੂੰ ਮੁਆਵਜ਼ਾ ਦੇ ਕੇ ਤੁਸੀਂ ਨਹਿਰ ਦਾ ਨਿਰਮਾਣ ਕਰ ਲਓ ਔਰ ਕਿਸਾਨਾਂ ਦੀ ਬਾਕੀ ਜਿਹੜੀ ਜ਼ਮੀਨ ਬਚ ਸਕੇ ਅੱਜ ਮੌਕੇ ਤੇ ਪਹੁੰਚੇ ਹੋ ਕਿਹੋ ਜੀਆਂ ਕਮੀਆਂ ਜੜੀਆਂ ਐ ਇੱਥੇ ਦਿਖਾਈ ਨਹੀਂਆਂ ਤਾਂ ਕਮੀਆਂ ਪ੍ਰਸ਼ਾਸਨ ਦੀਆਂ ਇੰਨੀਆਂ ਨੇ ਦੇਖੋ ਕੰਮ ਚੱਲ ਰਿਹਾ ਹੁਣ ਅੱਜ ਪੂਰਾ ਸਾਲ ਹੋ ਗਿਆ ਪਾਣੀ ਆਏ ਨੂੰ ਅੱਜ ਗੱਲ ਉਹ ਬੰਦੀ ਆ ਵੀ ਵਿੜੇ ਬੈਠੀ ਜਨਤ ਵੀਡੀਓ ਬਿੰਨੋ ਕੁੜੀ ਦੇ ਕੰਨ ਉਹ ਘਾਬ ਤੇੜੀ ਪੂਰੀ ਹੁੰਦੀ ਆ ਵੀ ਹੁਣ ਅੱਜ ਪਾਣੀ ਆ ਗਿਆ ਤਾਂ ਹੁਣ ਪੱਥਰ ਤੇ ਜੋਰ ਚਾੜਿਆ ਪਿਆ ਪਹਿਲਾਂ ਸਰਕਾਰ ਸੁੱਤੀ ਰਹੀ ਆ ਔਰ ਕੋਈ ਵੀ ਮੈਂ ਇੱਥੇ ਵੀ ਗੱਲ ਦੱਸਣੀ ਚਾਹਣਾ ਜਦੋਂ ਦਾ ਕੰਮ ਸ਼ੁਰੂ ਹੋਇਆ ਕੋਈ ਪ੍ਰਸ਼ਾਸਨ ਵੱਲੋਂ ਇੱਥੇ ਧਿਆਨ ਨਹੀਂ ਦਿੱਤਾ ਗਿਆ ਠੇਕੇਦਾਰਾਂ ਆਪਦੀ ਮਨਮਰਜ਼ੀ ਨਾਲ ਪੱਥਰ ਲਾਇਆ ਕੋਈ ਵਿਧਾਇਕ ਨਹੀਂ ਇੱਥੇ ਹਾਜ਼ਰ ਹੋਇਆ ਸਰਕਾਰ ਦਾ ਨਾ ਕੋਈ ਮੰਤਰੀ ਆਇਆ ਔਰ ਜੇ ਅਸੀਂ ਆਪਦੀ ਜਥੇਬੰਦੀ ਵੱਲੋਂ ਇੱਕ ਆਰਟੀਆਈ ਤਹਿਤ ਪਹਿਲਾਂ ਅਸੀਂ ਉਹਦਾ ਮੰਗ ਕੀਤੀ ਵੀ ਸਾਨੂੰ ਇਹਦਾ ਐਸਟੀਮੇਟ ਦਿੱਤਾ ਜਾਵੇ ਜੋ ਸਾਡੇ ਬੰਨਾਂ ਤੇ ਪੱਥਰ ਲੱਗ ਰਿਹਾ ਜਾਂ ਸਪਰ ਬਜੇ ਜਾ ਰਹੇ ਨੇ ਜਿਹਨੂੰ ਤੁਸੀਂ ਨੋਜ ਕਹਿ ਦਿੰਦੇ ਹੋ ਉਹਨਾਂ ਦਾ ਐਸਟੀਮੇਟ ਦਿੱਤਾ ਜਾਵੇ ਪਰ ਦਿੱਤਾ ਨਹੀਂ ਐਕਸ਼ਨ ਸਾਹਿਬ ਨੂੰ ਬੇਨਤੀ ਕੀਤੀ ਉਹਨੇ ਨਹੀਂ ਦਿੱਤਾ ਫਿਰ ਅਸੀਂ ਆਰਟੀਆਈ ਤਹਿਤ ਅੱਜ ਘੱਟੋ ਘੱਟ ਡੇਢ ਮਹੀਨਾ ਹੋ ਗਿਆ ਆਰਟੀਆਈ ਭਾਈ ਨੂੰ ਉਹਦੇ ਤਹਿਤ ਅਸੀਂ ਇਹਦਾ ਜਿਹੜਾ ਲੈਣਾ ਸੀਗਾ ਸਾਰਾ ਐਸਟੀਮੇਟ ਉਹ ਵੀ ਨਹੀਂ ਸਾਨੂੰ ਮਿਲਿਆ ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਔਰ ਡਾਇਰੈਕਟਰ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਦਾ ਜਿਹੜਾ ਜਾਂਚ ਕੀਤੀ ਜਾਣੀ ਚਾਹੀਦੀ ਐ ਇਸ ਜਿਹੜਾ ਕੰਮ ਹੋਇਆ ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਘਪਲਾ ਆਇਆ ਸੋ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਇੱਕ ਤੁਹਾਡੇ ਜਥੇਬੰਦੀ ਵੱਲੋਂ 15 ਦਿਨ 15 ਅਗਸਤ ਨੂੰ ਜਿਹੜਾ ਕਾਲਾ ਦਿਨ ਬਣਾਇਆ ਜਾ ਰਿਹਾ ਕੀ ਕਹਿਣਾ ਚਾਹੋਗੇ ਬਿਲਕੁਲ ਸਾਡੇ ਜਥੇਬੰਦੀ ਵੱਲੋਂ ਮੈਂ ਅਪੀਲ ਕਰਦਾ ਸਾਰੇ ਹੜਪੀੜਿਤ ਕਿਸਾਨਾਂ ਨੂੰ ਪੀ ਅਸੀਂ ਇੱਕ ਦੇਸ਼ ਜਿਹੜਾ ਭਾਰਤ ਆ ਔਰ ਪੰਜਾਬ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾਏਗਾ ਔਰ ਸਾਡੇ ਹੜਪੀੜ ਤੇ ਕਿਸਾਨ ਜਿਹੜੇ ਕਾਲਾ ਦਿਨ ਮਨਾਉਣਗੇ ਸੋ ਬੇਨਤੀ ਕਰਦਾ ਸਮੇਂ ਸਿਰ ਆਪਣੇ ਸਾਰੇ ਕੰਮ ਸੰਜੋਗ ਕੇ ਇੱਥੇ ਪਹੁੰਚੋ ਔਰ ਵੱਧ ਤੋਂ ਵੱਧ ਆਪਾਂ ਜਿਹੜਾ ਇਹ ਇਕੱਠ ਕਰ ਸਕੀਏ ਜੋ ਸਰਕਾਰ ਨੂੰ ਔਰ ਵਰਲਡ ਦੇ ਵਿੱਚ ਪਤਾ ਲੱਗੇ ਵੀ ਇੱਕ ਬੰਨੇ ਭਾਰਤ ਜਸ਼ਨ ਮਨਾ ਰਿਹਾ ਦੂਜੇ ਪਾਸੇ ਕਿਸਾਨ ਜਿਹੜੇ ਹੜਪੀੜ ਤੇ ਨੇ ਉਹ ਕਾਲੀਆਂ ਝੰਡੀਆਂ ਲੈ ਕੇ ਅੱਜ ਸ਼ੋਕ ਮਨਾ ਰਹੇ ਨੇ ਮாங்க ਸਾਡੀ ਆ ਵੀ ਸਾਡੇ ਜਿਹੜੇ ਮਸਲੇ ਹੱਲ ਕੀਤੇ ਜਾਣ ਪਿਛਲੇ 17 ਸਾਲਾਂ ਤੋਂ ਸਾਡੇ ਕਿਸਾਨ ਨੇ ਜਿਹੜੇ ਇਹ ਪਾਣੀ ਦੀ ਪੀੜਾ ਥੱਲੇ ਮਰ ਰਹੇ ਨੇ ਹਰ ਵਾਰੀ ਇਹ ਜ਼ਮੀਨਾਂ ਬਣਾਉਂਦੇ ਨੇ ਹਰ ਵਾਰੀ ਸਰਕਾਰ ਜਿਹੜੀ ਪਾਣੀ ਛੱਡ ਕੇ ਖਰਾਬ ਕਰ ਦਿੰਦੀ ਹੈ ਇਹ ਜਿਵੇਂ ਪਿਛਲੇ ਸਾਲ ਪਾਣੀ ਆ ਕੇ ਤੇ ਲੋਕਾਂ ਦੇ ਜਿਹੜੇ ਨਿਸ਼ਕਾਨ ਕਰ ਗਿਆ ਬਹੁਤ ਵੱਡੇ ਪੱਧਰ ਤੇ ਨਿਸ਼ਕਾਨ ਹੋਇਆ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਘਰ ਢਹਿ ਗਏ ਬੀਰੀ ਦੇ ਪੋਲ ਵੀ ਜਿਹੜੇ ਉਹ ਵੀ ਟੁੱਟ ਕੇ ਥਲੇ ਡਿੱਗ ਪਏ ਬਹੁਤ ਵੱਡਾ ਨਿਸ਼ਾਨ ਹੋਇਆ ਲੋਕਾਂ ਨੇ ਜ਼ਮੀਨਾਂ ਪਤਰੀਆਂ ਪੁਤਰੀਆਂ ਕਰਕੇ ਮਾਂ ਠੀਕ ਕੀਤੀਆਂ ਸੀ ਇਹੜੀ ਦੁਬਾਰਾ ਜਿਹੜੀਆਂ ਮਾਰ ਆਏ ਫੇਰ ਆ ਨਗਾਇਆ ਬੰਨ ਟੁੱਟ ਕੇ ਦੇ ਨਾਲ ਲਾਗੇ ਲਾਗੇ ਜਿਹੜੀਆਂ ਜ਼ਮੀਨਾਂ ਲੋਕਾਂ ਦੀ ਖਰਾਬ ਹੋ ਗਈਆਂ ਵਾ ਝੋਨੇ ਮਾਰੇ ਗਏ ਆ ਫਸਲ ਮਗਈ ਦੀ ਫਸਲ ਉਹ ਵੀ ਮੇਰੀ ਖਰਾਬ ਹੋ ਗਈ ਆ ਤੇ ਅਸੀਂ ਤੇ ਸਰਕਾਰ ਕੋਲ ਹੀ ਇਹੋ ਹੀ ਪੀੜ ਕਰਦੇ ਆਂ ਵੀ ਚੰਗਾ ਠੋਸੇ ਦਾ ਕੰਮ ਕੀਤਾ ਜਾਵੇ ਤੇ ਜਿ ਤਰ੍ਹਾਂ ਇਹ ਸਾਲ ਹੋ ਗਿਆ ਪਾਣੀ ਆਏ ਨੂੰ ਤੇ ਅੱਜ ਤੱਕ ਸਰਕਾਰਾਂ ਦੀ ਨਿਗੇਲੀ ਰਹੀ ਆ ਵੀ ਜਿਹੜਾ ਕੰਮ ਹੁਣ ਆ ਕੇ ਸ਼ੁਰੂ ਕੀਤਾ ਹੈ ਸਾਲ ਪਹਿਲਾਂ ਹੀ ਕਰਨਾ ਚਾਹੀਦਾ ਸੀ ਤੇ ਹੁਣ ਉਹ ਜਿਹੜੀ ਸਾਰੀ ਆ ਮੁਕੰਮਲ ਹੋ ਜਾਂਦੀ ਤੇ ਅਜੇ ਵੀ ਸਰਕਾਰ ਜਿਹੜੀ 2 ਮਹੀਨੇ ਪਾਣੀ ਹੋਰ ਆਉਣ ਦੇ ਵਿੱਚ ਹੈਗੇ ਆ ਤੇ ਵਾਚੜ ਕੇ ਜਿਹੜੀ ਸਰਕਾਰ ਆ ਜ਼ੋਰ ਲਾ ਕੇ ਆਬ ਕੰਮ ਕਰੇ ਤੇ ਜਿਹੜੀ ਮਤਲਬ ਉਹ ਵੀ ਲੋਕਾਂ ਦਾ ਜਿਹੜਾ ਕੰਮ ਸੌਲ ਸਕੀ ਤੇ ਜਿਨ੍ਹਾਂ ਇਹਨਾਂ ਦਾ ਗਰੀਬ ਪਰਾਵਾ ਦਾ ਮਾਜਵਾ ਜਿਹੜਾ ਬੰਦਾ ਵਾ ਜਿਨ੍ਹਾਂ ਦੀ ਫਸਲਾਂ ਖਰਾਬ ਹੋ ਗਈਆਂ ਵੱਧ ਤੋਂ ਵੱਧ ਇਹਨਾਂ ਨੂੰ ਮਾਜਵਾ ਦਿੱਤਾ ਜਾਵੇ ਤੇ ਜਿਨ੍ਹਾਂ ਨੇ ਲੈਣਾ ਲੂਣਾ ਕੋ ਡਿੱਗ ਪੀਆ ਉਹ ਵੀ ਜਿਹੜੇ ਬੀਜ ਫਸਲ ਨੂੰ ਬੇਨਤੀ ਆ ਕਿ ਉਹਨੂੰ ਠੀਕ ਠਾਕ 15 ਅਗਸਤ ਦਾ ਇਹ ਆ ਵੀ ਮਤਲਬ ਅਸੀਂ ਸਾਰੇ ਕਿਸਾਨ ਇਕੱਠੇ ਹੋ ਗਏ ਆ ਹੜ ਪੀੜ ਤੇ ਜਿਨ੍ਹਾਂ ਜੇ ਜ਼ਮੀਨਾਂ ਦਰਿਆ ਵਿੱਚ ਆਈਆਂ ਵਾ ਇਹ ਸਾਰੇ ਇਕੱਠੇ ਹੋ ਗਏ ਅਸੀਂ ਹੜ ਤੇ ਇਕੱਠੇ ਹੋਵਾਂਗੇ ਪਿੰਡੋਂ ਪਿੰਡ ਜਿੰਨੇ ਇਹਦੇ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਜਿਹੜੀਆਂ ਕਾਲੀਆਂ ਝੰਡੀਆਂ ਲੈ ਕੇ ਕਾਲਾ ਜਸਤ ਬਣਾਵਾਂਗੇ ਸਾਡੇ ਵਾਸਤੇ ਕੋਈ ਜਾਦੀ ਨਹੀਂਗੀ ਪੀ ਹੈਂ ਤੇ ਅੱਜ ਵੀ ਗੁਲਾਮ ਆ ਜਦੋਂ ਸਾਡੀਆਂ ਜ਼ਮੀਨਾਂ ਪਾਣੀ ਵਿੱਚ ਪਈਆਂ ਵਾਂ ਤੇ ਚੰਗੀ ਤਰ੍ਹਾਂ ਸਾਡੇ ਘਰੇ ਖੁਲਕਾ ਨਹੀਂ ਪੱਕਦਾ ਤੇ ਸਾਡੇ ਵਾਸਤੇ ਕਾਦੀ ਖੁਸ਼ੀ ਆ ਸਾਡੇ ਵਾਸਤੇ ਅੱਜ ਵੀ ਗੁਲਾਮੀ ਆ ਜਦੋਂ ਸਰਕਾਰਾਂ ਨੇ ਸਾਡੀਆਂ ਪੈੜੀਆਂ ਵਿੱਚ ਪਾਣੀ ਛੱਡਿਆ ਹੋਇਆ ਤੇ ਸਾਡੀਆਂ ਪੈੜੀਆਂ ਜ਼ਮੀਨਾਂ ਖਰਾਬ ਹੋ ਰਹੀਆਂ ਵਾਹਿਗੁਰੂ ਖਾਲਸਾ ਮੇਰੇ ਨਾਲ ਜਗਜਿੰਦਰ ਸਿੰਘ ਸਭਰਾ ਜੀ ਕਹਿਣਾ ਕੀ ਜੀ ਇਹ ਤੁਹਾਡੇ ਸਾਹਮਣੇ ਸੀਸਾ ਵਾ ਅਸੀਂ ਤਾਂ ਅਪੀਲ ਕਰਦੇ ਆ ਪੂਰੇ ਪੰਜਾਬ ਨੂੰ ਪੂਰੇ ਭਾਰਤ ਨੂੰ ਕਿ ਜਿਵੇਂ ਕੱਲ ਨੂੰ 15 ਅਗਸਤ ਵਾਲਾ ਦਿਨ ਮਨਾਉਂਦੀ ਆ ਖਾਰੀ ਦੁਨੀਆ ਅਸੀਂ ਕਾਲੀਆਂ ਪੱਗਾਂ ਬੰਨ ਕੇ ਹਾਈਵੇ ਤੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਦੱਸ ਦਿਆਂਗੇ ਕਿ ਸਾਡਾ ਹੜਪੀੜਤ ਕਿਸਾਨਾਂ ਦਾ ਪੂਰੇ ਪੰਜਾਬ ਦੇ ਜਥੇਬੰਦੀ ਦਾ ਅੱਜ ਵੀ ਇੱਕ ਮੋਠੇਕਾ ਵਾ ਜੇ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਦਾ ਪੱਕਾ ਹੱਲ ਨਾ ਕੀਤਾ ਦਰਿਆ ਦਾ ਫਿਰ ਅਸੀਂ ਵੱਡੇ ਪੱਧਰ ਤੇ ਰੋਸ ਕਰਦੇ ਰਵਾਂਗੇ ਔਰ ਜਿੰਨਾ ਚਿਰ ਸਰਕਾਰ ਦਰਿਆ ਨੂੰ ਨਹਿਰੀ ਰੂਪ ਬਣਾ ਕੇ ਕਿਸਾਨਾਂ ਦੀਆਂ ਰਹਿੰਦੀਆਂ ਜ਼ਮੀਨਾਂ ਨਹੀਂ ਬਚਾਉਂਦੀ ਉਹਨਾਂ ਚ ਸਾਡਾ ਇਹ ਸੰਘਰਸ਼ ਜਾਰੀ ਰਹੂਗਾ ਮੇਰੀ ਪੂਰੇ ਜਥੇਬੰਦੀਆਂ ਭਾਰਤ ਦੇ ਜਥੇਬੰਦੀਆਂ ਨੂੰ ਅਪੀਲ ਆ ਕਿ ਹੜਪੀਟ ਕਿਸਾਨਾਂ ਦਾ ਸਾਥ ਦਿਓ ਕਿਉਂਕਿ ਜੇ ਸਾਡੀਆਂ ਜ਼ਮੀਨਾਂ ਹੜਪੀਟ ਕਿਸਾਨਾਂ ਦੇ ਜ਼ਮੀਨਾਂ ਬਚਣਗੀਆਂ ਤੇ ਸਾਰੇ ਹੀ ਸਰਕਾਰੀ ਦਰਬਾਰੇ ਜਿਹੜੀਆਂ ਵਾ ਜਿੰਨੀਆਂ ਵੀ ਪ੍ਰਾਪਰਟੀਆਂ ਚੱਲਣਗੀਆਂ ਨੀ ਤੇ ਜਿਹੜੇ ਸ਼ੈਲਰ ਲੱਗੇ ਆ ਕੋਈ ਵੀ ਛੋਟਾ ਦੁਕਾਨਦਾਰ ਵੱਡਾ ਦੁਕਾਨਦਾਰ ਸਾਰੇ ਖਤਮ ਹੋ ਜਾਣੇ ਆ ਜੇ ਕਿਸਾਨੀ ਹੈ ਤੇ ਸਾਡੀ ਜਵਾਨੀ ਹੈ